ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ ਕੋਟ ਤੋਂ ਹੀ। ਅੱਜ ਪਿੰਡ ਭੀਂਡੇ ਵਿੱਚ ਸਿੱਧੂ ਗੋਤ ਜਠੇਰਿਆਂ ਦੇ ਅਸੀਂ ਆਏ ਆ, ਜਿੱਥੇ ਸਾਡੀ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਆਇਆ, ਸਰਦਾਰ ਹਰਭਜਨ ਸਿੰਘ ਸਿੱਧੂ, ਰਿਟਾਇਰਡ ਜੱਜ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਪਹਿਲਾਂ ਦੱਸੋ, ਆਪਣੇ ਮਾਤਾ ਪਿਤਾ ਦਾ ਨਾਮ ਦੱਸੋ, ਪਿੰਡ ਦਾ ਨਾਮ ਦੱਸੋ।
ਪਿੰਡ ਮੇਰਾ ਸਲੋਹ ਆ ਜੀ। ਮੇਰੀ ਮਾਤਾ ਮਾਤਾ ਰਾਜ ਕੌਰ ਜੀ ਹੈ, ਪਿਤਾ ਮੇਰੇ ਅਮੀ ਚੰਦ ਜੀ ਹੈ, ਸਵਰਗਵਾਸੀ ਅਮੀ ਚੰਦ ਜੀ।
ਪੜ੍ਹਾਈ ਕਰਦਿਆਂ ਕੋਈ ਕਠਿਨਾਈ ਨਹੀਂ ਆਈ ਜੇ ਤੁਸੀਂ ਮਜ਼ਦੂਰ ਵਰਗ 'ਚ ਪੈਦਾ ਹੋਏ ਆ?
ਕਠਿਨਾਈਆਂ ਹੀ ਕਠਿਨਾਈਆਂ ਆਈਆਂ ਜੀ, ਪੂਰੀਆਂ ਕਠਿਨਾਈਆਂ ਆਈਆਂ।
ਹਾਂਜੀ। ਕੀ ਆਈ ਹੈ ਕੋਈ ਸਾਨੂੰ ਖੋਲ ਕੇ ਸਾਡੇ ਸਰੋਤਿਆਂ ਨੂੰ ਦੱਸੋ।
ਕਠਿਨਾਈਆਂ ਕਠਿਨਾਈਆਂ ਤੇ ਇਹ ਆ ਜੀ, ਸਭ ਤੋਂ ਜ਼ਰੂਰੀ ਬੰਦੇ ਨੂੰ ਚਾਹੀਦਾ ਰੋਟੀ, ਕੱਪੜਾ, ਮਕਾਨ।
ਹਾਂਜੀ।
ਨਾ ਸਾਡੇ ਕੋਲ ਰੋਟੀ ਤੇ ਨਾ ਕੱਪੜਾ ਤੇ ਨਾ ਮਕਾਨ, ਇਸ ਤੋਂ ਬੜੀ ਕਠਿਨਾਈ ਕਿਆ ਹੋ ਸਕਦੀ?
ਠੀਕ ਹੈ ਜੀ। ਹਾਂਜੀ।
ਆਪੇ ਰੋਟੀ ਕਮਾਣੀ ਪਈ ਤੇ ਆਪੇ ਕੱਪੜਾ ਕਮਾਉਣਾ ਪਿਆ ਤੇ ਆਪੇ ਹੀ ਮਕਾਨ ਕਮਾਉਣਾ।
ਠੀਕ ਹੈ।
ਇਹ ਕਠਿਨਾਈਆਂ ਉਹਦਾ ਉਹਦਾ ਪੂਰੇ ਢੰਗ ਨਾਲ ਅਸੀਂ ਮੁਕਾਬਲਾ ਕਰਕੇ ਇੱਥੇ ਤੱਕ ਪਹੁੰਚੇ।
ਪੜ੍ਹੇ ਕਿੰਨਾ ਤੁਸੀਂ?
ਮੈਂ ਐਮ ਏ ਇੰਗਲਿਸ਼ ਕੀਤੀ ਆ, ਐਲ ਐਲ ਬੀ ਕੀਤੀ ਆ ਔਰ ਪੀ ਐਚ ਡੀ ਲਾਅ ਦੇ ਵਿੱਚ, ਜੋ ਡਾਕਟਰ ਸਾਹਿਬ ਬਾਬਾ ਸਾਹਿਬ ਨੂੰ ਡਿਗਰੀ ਮਿਲੀ ਆ।
ਹਾਂਜੀ।
ਵੀ ਮੈਂ ਚਾਲੀ ਸਾਲ ਤੋਂ ਉੱਪਰ ਵਕਾਲਤ
ਵਕਾਲਤ ਕਿੰਨਾ ਚਿਰ ਕੀਤੀ ਤੁਸੀਂ? ਵਕਾਲਤ ਕੀਤੀ, ਹਾਈ ਕੋਰਟ ਕੀਤੀ ਜਾਂ ਤਾਂ?
ਹਾਈ ਕੋਰਟ ਹੀ ਕੀਤੀ।
ਠੀਕ ਹੈ। ਉਹ ਫਿਰ ਜਦੋਂ ਤੁਸੀਂ ਜੱਜ ਬਣੇ ਆ, ਉਹ ਵਕੀਲਾਂ ਦੇ ਵਿੱਚੋਂ ਬਣਿਆ ਜਾਂ ਡਾਇਰੈਕਟ ਬਣੇ?
ਹੂੰ ਮੈਂ ਵਕੀਲਾਂ ਚੋਂ ਬਣਿਆ।
ਅੱਛਾ, ਸਰਕਾਰੀ ਵਕੀਲ ਸੀ ਤੁਸੀਂ?
ਮੈਂ ਪਹਿਲਾਂ ਸਰਕਾਰੀ ਵਕੀਲ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ।
ਠੀਕ ਹੈ ਜੀ।
ਹਾਂ,
ਤੇ ਜੱਜ ਦੀ ਨੌਕਰੀ ਕਿੰਨਾ ਚਿਰ ਕੀਤੀ?
ਮੈਂ ਬਾਈ ਸਾਲ ਜੱਜ ਦੀ ਨੌਕਰੀ।
ਇਹ ਤੁਸੀਂ ਜੱਜ ਲੋਅਰ ਕੋਰਟ ਦੇ ਰਹੇ ਜਾਂ ਸੈਸ਼ਨ ਜੱਜ ਰਹੇ ਜਾਂ ਹਾਈ ਕੋਰਟ ਦੇ ਰਹੇ?
ਮੇਰਾ ਹਾਈ ਕੋਰਟ ਦੇ ਬਰਾਬਰ ਸਾਡੀ ਇੱਕ ਪੋਸਟ ਹੁੰਦੀ ਆ ਇਨਕਮ ਟੈਕਸ, ਇੱਕ ਇਨਕਮ ਟੈਕਸ ਡਿਪਾਰਟਮੈਂਟ ਜਿੱਥੇ ਰੇਡ ਵਗੈਰਾ ਕਰਦੇ ਆ ਤੇ ਉਹਦੀਆਂ ਅਪੀਲਾਂ ਸਾਡੇ ਕੋਲ ਫਾਈਨਲੀ ਆਉਂਦੀਆਂ, ਉਹਨੂੰ ਕਹਿੰਦੇ Income Tax Appellate Tribunal, I T A T, Government of India, Ministry of Law and Justice.
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਬਹੁਤ ਖੁਸ਼ੀ ਹੈ ਤੁਹਾਡੇ ਨਾਲ ਗੱਲਬਾਤ ਕਰਕੇ। ਇਹ ਆਪਣੇ ਸਮਾਜ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਵੀ ਜੀ, ਜਿਸ ਤਰੀਕੇ ਨਾਲ ਅਸੀਂ ਰੋਟੀ, ਕੱਪੜਾ, ਮਕਾਨ ਨਾ ਹੁੰਦੇ ਹੋਏ ਵੀ ਆਪ ਕਮਾਈ ਰੋਟੀ, ਆਪ ਕਮਾਇਆ ਮਕਾਨ ਤੇ ਆਪ ਕਮਾਈ ਕੱਪੜਾ, ਇਹ ਮਿਹਨਤਾਂ ਮਜ਼ਦੂਰੀਆਂ ਕਰਕੇ ਸਭ ਤੋਂ ਵੱਡੀ ਪੜ੍ਹਾਈ ਕੀਤੀ ਆ। ਪਰ ਅਸੀਂ ਇਹੀ ਬੱਚਿਆਂ ਨੂੰ ਕਹਿੰਦੇ ਆ ਵੀ ਐਟ ਐਨੀ ਕੋਸਟ ਪੜ੍ਹਾਈ ਕਰੋ। ਪੜ੍ਹਾਈ ਕਰਕੇ ਉਸ ਤੋਂ ਬਾਅਦ ਜਿੱਦਾਂ ਬਾਬਾ ਸਾਹਿਬ ਨੇ ਕਿਹਾ ਆ ਵੀ ਕੋਈ ਫਿਰ ਸ਼ੇਰਨੀ ਦਾ ਦੁੱਧ ਪੀ ਕੇ ਦਹਾੜੋ ਤੇ ਨਾ ਕਿਸੇ ਕੋਲੋਂ ਡਰੋ ਤੇ ਨਾ ਕਿਸੇ ਨੂੰ ਡਰਾਓ, ਮਿਹਨਤਾਂ ਕਰੋ, ਡਰੋ ਨਾ ਜ਼ਿੰਦਗੀ 'ਚ ਕਦੀ ਵੀ, ਪਰਮਾਤਮਾ ਆਪ ਫਲ ਦਿੰਦਾ ਤੁਹਾਨੂੰ।
ਮੈਂ ਵੀ ਜ਼ਿੰਦਗੀ 'ਚ ਪਹਿਲੀ ਵਾਰੀ ਕਿਸੇ ਜੱਜ ਦੀ ਇੰਟਰਵਿਊ ਕੀਤੀ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਨਹੀਂ, ਤੁਹਾਡਾ ਤਾਂ ਸਿੱਧੂ ਭਾਈਚਾਰਾ ਜੱਜ ਨਾ, ਮੈਂ ਮੈਂ ਤੁਹਾਡੇ ਲਈ ਜੱਜ ਨਾ ਤੁਸੀਂ ਮੇਰੇ ਲਈ ਪੱਤਰਕਾਰ।
ਇੱਕ ਵਾਰ ਜੱਫੀ ਪਾਓ ਜੀ ਖੁਸ਼ੀ ਦੇ ਵਿੱਚ। ਤੁਸੀਂ ਵੀ ਆ ਜਾਓ ਭਾਜੀ। ਹਾਂਜੀ, ਇਹ ਸਿੱਧੂ ਭਾਈਚਾਰੇ ਦਾ ਜੱਜ ਆ। ਮੈਂ ਵੀ ਜ਼ਿੰਦਗੀ 'ਚ ਪਹਿਲੀ ਵਾਰੀ ਜੱਜ ਸਾਹਿਬ ਦੀ ਇੰਟਰਵਿਊ ਕੀਤੀ ਆ। ਤੁਹਾਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਜਠੇਰੇ ਆਪਣੇ ਚਰਨਾਂ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।